ਵੈਰੂ ਕਾਲਤਾ ਵੈਰੂ ਬੀਫਟੇ ਮੈਂ ਜੀ ਪਿੰਡ ਮਲੂਰ ਤੋਂ ਮੁਖਸਰ ਸਾਹਿਬ ਜੀ ਤੋਂ ਜਿਹੜੇ ਤੋਂ ਬੋਲ ਰਿਹਾ ਜੀ ਪਿੰਡ ਮਲੂਰ ਹੈ ਮੇਰਾ ਜੀ ਮੇਰਾ ਪੁੱਤਰ ਗੁਰਦਾਸ ਸਿੰਘ ਫਰੀਦਗੜ ਮੈਡੀਕਲ ਦੇ ਪਿਆ ਜੀ ਮੈਂ ਗੁਰਸਿੱਖ ਬੰਦਾ ਮੇਰੇ ਕੋਲੇ ਮੇਰੇ ਘਰ ਦਾ ਬੁਰਾ ਹਾਲਤ ਹੋਈ ਪਈ ਹੈ ਜੀ ਕਿ ਮੈਂ ਉਹਦੇ ਲਾਜਾ ਤੇ ਉਹਦੇ ਸੱਟਾ ਬਹੁਤ ਸਿਰ ਤੇ ਵੀ ਸੱਟ ਹੈ ਜੀ ਲੱਤ ਤੋੜ ਗਏ ਇਹ ਪਾ ਜੀ ਮੋਢੇ ਰੇ ਮੋਢਾ ਪੱਥਰੀਆਂ ਤੋੜ ਚੀਆਂ ਇਹ ਮਗਰ ਤੋਂ ਇੱਥੇ ਦਾ ਪਤਾ ਨਹੀਂ ਕਿੰਨੀਆਂ ਕੀ ਆਈ ਮੈਨੂੰ ਅਜੇ ਇਹ ਨਹੀਂ ਪਤਾ ਚੱਲਦਾ ਵੀ ਉਹ ਜੀ ਐਕਸੀਡੈਂਟ ਕਰ ਗਿਆ ਕੋਈ ਕੋਈ ਚੱਤੇ ਚੁੱਤੇ ਵਾਲੇ ਕੋਈ ਲਟੇਰੇ ਕੋਟ ਦੇ ਸੱਟ ਜਾਈ ਤੇ ਮੈਂ ਗੁਰਸਿੱਖ ਬੰਦਾ ਜੀ ਜੋ ਗਰੀਬ ਮੈਂ ਗਰੀਬ ਪਰਿਵਾਰ ਹੈ ਜੀ ਮੇਰੀ ਜੋ ਵੀ ਸਹਾਈਤਾ ਕਰੋ ਮੈਂ ਸੋਡੇ ਆਖਰੇ ਨਾਲ ਹੀ ਆ ਜੀ ਮੈਨੂੰ ਹੁਣ ਤਾਂ ਕੋਈ ਮੇਰੇ ਰੋਟੀ ਟੋਕਾ ਦਾ ਵੀ ਮੇਰਾ ਬੁਰਾ ਹਾਲ ਹੋ ਗਿਆ ਪਿਆ ਜੀ ਬਾਕੀ ਮੇਰਾ ਘਰ ਦਾ ਹਾਲਤ ਵੇਖਿਆ ਜੀ ਆ ਵੇਖੀ ਜਾਨੇ ਜੀ ਤੁਸੀਂ ਕੀ ਹੈ ਕਿ ਜਿਵੇਂ ਨਾ ਜਿਵੇਂ ਕੋਈ ਨਾ ਕੋਈ ਜਰੂਰ ਮੇਰੀ ਸਹਾਇਤਾ ਕਰੋ ਜਿੰਨੀ ਵੀ ਸਰਦਾ ਹੁੰਦੀ ਏ ਕਿ ਮੇਰੇ ਛੋਟੇ ਛੋਟੇ ਬੱਚੇ ਆ ਜੀ ਪੋਤਰੀਆਂ ਪੋਤਰੇ ਤੇ ਮੇਰੇ ਵੀ ਪੈਰਾਪੁਰਾ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ ਸ਼ੂਗਰ ਦਾ ਮਰੀਜ਼ ਐ ਐਕਸੀਡੈਂਟ ਮੇਰਾ ਵੀ ਹੋਇਆ ਦੋਹਾਂ ਅੱਖਾਂ ਦੇ ਲੈਂਸ ਚ ਪੈ ਗਏ ਮੈਂ ਕਮਾ ਕੇ ਵੀ ਨਹੀਂ ਕਿਸੇ ਪਾਸੋਂ ਲਾ ਸਕਦਾ ਜੀ ਮੈਨੂੰ ਉਹ ਮੇਰੇ ਬੱਚੇ ਤਾਂ ਹੀ ਆਸ ਮੇਰੀ ਹੁੰਦੀ ਵੀ ਉਹ ਆਵੇ ਜੀ ਤੇ ਲੈ ਕੇ ਆਟਾ ਕੋਟਾ ਲੈ ਆਵੇ ਅਸੀਂ ਰੋਟੀ ਟੋਕ ਪਕਾਈਏ ਸੰਗਤ ਜੀ ਬਾਪੂ ਜਗਰੂਪ ਸਿੰਘ ਜੀ ਆ ਇਹਨਾਂ ਦਾ ਮਲੋਟ ਦੇ ਰਹਿਣ ਵਾਲੇ ਆ ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਆਪਾਂ ਇਹਨਾਂ ਤੋਂ ਪੁੱਛਦੇ ਇਹਨਾਂ ਦਾ ਬੱਚਾ ਗੁਰਦਾਸ ਸਿੰਘ ਜੋ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਦਾਖਲ ਪਿਆ ਪਿਛਲੇ 5-6 ਦਿਨ ਤੋਂ ਇਹ ਸਾਨੂੰ ਕਹਿ ਰਹੇ ਸੀ ਵੀ ਸਾਡੀ ਮਦਦ ਕਰ ਦਿਓ ਤੁਸੀਂ ਜਿੰਨੀ ਵੀ ਹੋ ਸਕਦੀ ਸਾਡੀ ਮਦਦ ਕਰੋ ਅਸੀਂ ਬਹੁਤ ਤੰਗ ਆ ਸੰਗਤ ਜੀ ਅੱਜ ਅਸੀਂ ਇਹਨਾਂ ਦੇ ਘਰ ਦੇ ਹਾਲਾਤ ਦੇਖਣ ਆਏ ਆ ਤੁਸੀਂ ਖੁਦ ਹੀ ਦੇਖ ਸਕਦੇ ਹੋ ਵੀ ਘਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਬਾਪੂ ਜੀ ਕੀ ਨਾ ਤੁਹਾਡਾ ਜੀ ਮੇਰਾ ਜਗਰੂਪ ਸਿੰਘ ਹੈ ਜੀ ਤੇ ਆਪਣੇ ਤੁਹਾਡਾ ਬੇਟਾ ਜਿਹੜਾ ਦਾਖਲਾ ਹੋ ਉਹਦਾ ਨਾਮ ਕੀ ਗਰਦਾਨ ਸਿੰਘ ਜੀ ਠੀਕ ਹੈ ਜੀ ਵੀਰ ਦੇ ਕਿੰਨੇ ਬੱਚੇ ਆ ਜੀ ਉਹਨੇ ਚਾਰ ਲੜਕੀਆਂ ਜੀ ਇੱਕ ਲੜਕਾ ਹੈ ਕਿ ਮੇਰੀ ਬਹੁਤ ਬੁਰੀ ਹਾਲਤ ਹੈ ਜੀ ਅੱਛਾ ਅੱਛਾ ਜੀ ਕਿ ਮੈਂ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਰਕੇ ਆ ਰਹੇ ਸੀਗੇ ਜੀ ਠੀਕ ਹੈ ਪਤਾ ਨਹੀਂ ਵੀ ਕੀ ਲਟੇਰੇ ਕੋਟ ਕੇ ਸੱਟ ਗਏ ਕਿ ਵੀ ਰਾਤ ਦਾ ਟਾਈਮ ਸੀਗਾ ਹਾਂ 10:30 ਦਾ ਟਾਈਮ ਸੀ ਰਾਤ ਦਾ ਜੀ ਅੱਛਾ ਅੱਛਾ ਵੀ ਲਟੇਰੇ ਪੈ ਗਏ ਕਿਉਂ ਨੂੰ ਸੱਟ ਗਈ ਠੀਕ ਹੈ ਠੀਕ ਉਹ ਤੋਂ ਪੋਸੇ ਪੈਸੇ ਸੀ ਜਿਹੜੇ ਜਾਰੀਦਾਰ ਕਰਕੇ ਉਹ ਵੀ ਖੂ ਕੇ ਲੈ ਗਏ ਸਾਨੂੰ ਪਤਾ ਲੱਗਿਆ ਇਹ ਚਾਕਰ ਹਸਪੀਟਲ ਹੈਗੇ ਇੱਥੋਂ ਉਹਨਾਂ ਨੇ ਸਾਨੂੰ ਰੈਫਰ ਕਰਤਾ ਅੱਜ ਸਾਡੇ ਕੋਲ ਕੀ ਬਾਈ ਕੀ ਲੇਵਰੀ ਕਰਦੇ ਆ ਹਾਂ ਲੇਵਰੀ ਕਰਦੇ ਆ ਠੀਕ ਹੈ ਤੁਸੀਂ ਵੀ ਕੋਈ ਕੰਮ ਤਾਂ ਨਾ ਕਰਦੇ ਆ ਇੱਥੋਂ ਤਾਂ ਕੁਛ ਨਹੀਂ ਹੁੰਦਾ ਜੀ ਮੈਨੂੰ ਤਾਂ ਉਹਨਾਂ ਦੇ ਮੂੰਹ ਅੰਨੀ ਦੇ ਬੱਚੇ ਸੀ ਚਾਕਰੇ ਵੀ ਆਊਗਾ ਆਟਾ ਕੋਟਾ ਲੈ ਆਊਗਾ ਆਟਾ ਵੀ ਮੋਲੇ ਲਿਆਉਂਦਾ ਜੀ ਆ ਕੇ ਫੇਰ ਰੋਟੀਆਂ ਬਗਾਉਣੇ ਉਹਦੇ ਉਸ ਟਾਈਮ ਤੇ ਬੈਠੇ ਰਹਾ ਸੀ ਤੁਸੀਂ ਸਿੱਧੇ ਜਗਾ ਤੋਂ ਨਹੀਂ ਬੈਠੇ ਕੀ ਗੱਲ ਹਾਂਜੀ ਛੱਡਾ ਮੇਰਾ ਐਕਸੀਡੈਂਟ ਹੋਇਆ ਸੀ ਜੀ ਦੋਵਾਂ ਅੱਖਾਂ 'ਚ ਲੈਂਚ ਵੀ ਪਿਆ ਠੀਕ ਹੈ ਸ਼ੂਗਰ ਵੀ ਹੈ ਮੈਨੂੰ ਜੀ ਅੱਛਾ ਅੱਛਾ ਐ ਸੁੱਜੇ ਪਏ ਜੀ ਸ਼ੂਗਰ ਨੇ ਹਾਂ ਬਾਪੂ ਤੇ ਵੀ ਵੇਖੋ ਸਵੇਲਿੰਗ ਹੋਈ ਪਈ ਆ ਪੈਰਾਂ 'ਤੇ ਬਾਪੂ ਤੁਸੀਂ ਵੀ ਆਪਦੇ ਟੈਸਟ ਟੂਸਟ ਕਰਾਓ ਆ ਬਹੁਤ ਜਿਆਦੇ ਸੁੱਜੇ ਪਏ ਆ ਪੈਰ ਤੁਹਾਡੇ ਠੀਕ ਹਾਂ ਮੈਂ ਕਾਹ ਜੀ ਇਹ ਕਰਨੀ ਐ ਮੈਂ ਇਹ ਆਣਾ ਵੀ ਮੇਰਾ ਵੱਟ ਵੱੱਟ ਕੋਈ ਫਰਕ ਨਹੀਂ ਆ ਸਾਰੇ ਨੂੰ ਕਣੀ ਕਣੀ ਨਾਲ ਲਾਭ ਵਰ ਦਿੰਦਾ ਮੇਰਾ ਬੱਚਾ ਬੈਠੇ ਉੱਥੋਂ ਮੇਰੀਆਂ ਬਾਪੂ ਬਥੇਰੇ ਲੋਕ ਆ ਬਹੁਤ ਦਾਨੀ ਵੀਰ ਮੇਰੀਆਂ ਬੱਚੀਆਂ ਛੋਟੇ ਘਰ ਤੱਕ ਦਾ ਵੀ ਖਰਚਾ ਚੱਕ ਲੈਣਗੇ ਹਾਂਜੀ ਠੀਕ ਹੈ ਨਾ ਜੀ ਮੇਰੀਆਂ ਮਹੀਨਾਵਾਰ ਰਾਸ਼ਨ ਦਾ ਕਦੇ ਵੀ ਸੇਵਾ ਕਰ ਸਕਦੇ ਬਥੇਰੇ ਠੀਕ ਹੈ ਜੀ ਵੀਰ ਪਾਏ ਜੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ ਸਾਰੇ ਦੇ ਸਾਰੇ ਵੀ ਜੋ ਵੀ ਹੈ ਮੇਰੇ ਭੈਣ ਭਰਾ ਮੈਨੂੰ ਸੰਯੋਗ ਦੇਣ ਮੇਰਾ ਬੱਚਾ ਬਸੇ ਬਾਪੂ ਦੇ ਮੂੰਹ ਵੀ ਸੋਨ ਨਹੀਂ ਲਿਆ ਸਾਰੇ ਘਰ ਦੇ ਹਾਲਾਤ ਜੋ ਕਿ ਬਹੁਤ ਜਿਆਦੇ ਮੰਦੇ ਹਾਲ ਹੋਏ ਪਏ ਆ ਜੀ ਬਾਪੂ ਜੀ ਖੁਦ ਬਿਮਾਰ ਪਏ ਮੈਂ ਤਾਂ ਹੁਣ ਇਹਨਾਂ ਦੇ ਪੈਰਾਂ 'ਲਾ ਦੇਖਿਆ ਬਾਪੂ ਦੇ ਤਾਂ ਖੁਦ ਆਪ ਐਡਮਿਟ ਕਰਾਉਣ ਵਾਲਾ ਹਾਲ ਹੋਇਆ ਪਿਆ ਬਾਪੂ ਦਾ ਸੰਗਤ ਜੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਥੋੜੇ ਜੋ ਥੋੜੀ ਬਹੁਤੇ ਤੋਂ ਬਹੁਤੀ ਸੇਵਾ ਜ਼ਰੂਰ ਪਰਿਵਾਰ ਤੱਕ ਕਰੋ ਬਾਪੂ ਜਗਰੂਪ ਜੀ ਤੱਕ ਪਹੁੰਚਾਓ ਇਹਨਾਂ ਦੇ ਬੱਚੇ ਦਾ ਇੱਜ਼ਤ ਹੋ ਸਕੇ ਇਹਨਾਂ ਦੇ ਜਿਹੜੇ ਪੁੱਤ ਪੋਤਰੇ ਆ ਉਹਨਾਂ ਦਾ ਇੱਜ਼ਤ ਹੋ ਸਕੇ ਸੰਗਤ ਜੀ ਇਹਨਾਂ ਦੇ ਮੂੰਹ 'ਲ ਦੇਖ ਕੇ ਹੀ ਸੇਵਾ ਕਰ ਦਿਓ ਤੁਸੀਂ ਚਾਰ ਧੀਆਂ ਦਾ ਫਿਰ ਇੱਕ ਪੁੱਤ ਆ ਉਹਦੇ ਸੰਗਤ ਜੀ ਜੇ ਵੀਰ ਨੂੰ ਕੁਝ ਹੋ ਗਿਆ ਤਾਂ ਬਹੁਤ ਮੈਂ ਬੜਾ ਬਚਦਾ ਹਾਲ ਇਹਨਾਂ ਦੇ ਘਰ ਦਾ ਪਹਿਲਾਂ ਹੀ ਘਰ ਦੇ ਬਹੁਤ ਜਿਆਦੇ ਮਾੜੇ ਹਾਲਾਤ ਆ ਸੰਗਤ ਜੀ ਥੋੜੀ ਤੋਂ ਥੋੜੀ ਬਹੁਤੀ ਤੋਂ ਬਹੁਤੀ ਸੇਵਾ ਜ਼ਰੂਰ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਜੀ ਪਿੰਡ ਮਲੂਰ ਤੋਂ ਮੁਖਸਾ ਸਾਹਿਬ ਤੋਂ ਜਿਹੜੇ ਤੋਂ ਬੋਲ ਰਿਹਾ ਜੀ ਪਿੰਡ ਮਲੂਰ ਹੈ ਮੇਰਾ ਜੀ ਮੇਰਾ ਪੁੱਤਰ ਗਰਦਾਸ ਸਿੰਘ ਫਰੀਦਗੜ ਮੈਡੀਕਲ ਦੇ ਪਿਆਜੀ ਮੈਂ ਗੁਰਸਿੱਖ ਬੰਦਾ ਮੇਰੇ ਕੋਲੇ ਮੇਰੇ ਘਰ ਦਾ ਬੁਰਾ ਹਾਲਤ ਹੋਈ ਪਈ ਹੈ ਜੀ ਤੇ ਮੈਂ ਉਹਦੇ ਲਾਜਾ ਤੇ ਉਹਦੇ ਸੱਟਾ ਬਹੁਤ ਸਿਰ ਤੇ ਵੀ ਸੱਟ ਹੈ ਜੀ ਲੱਤ ਤੋੜ ਗਏ ਇਹ ਪਿਆਜੀ ਮੋਢੇ ਰੇ ਮੋਢਾ ਪਸਲੀਆਂ ਤੋੜਤੀਆਂ ਤੇ ਮਗਰ ਢੂਹ ਤੇ ਦਾ ਪਤਾ ਨਹੀਂ ਕਿੰਨੀਆਂ ਜੀ ਆਈ ਮੈਨੂੰ ਅਜੇ ਇਹ ਨਹੀਂ ਪਤਾ ਚੱਲਦਾ ਵੀ ਉਹ ਜੀ ਐਕਸੀਡੈਂਟ ਕਰ ਗਿਆ ਕੋਈ ਕੋਈ ਚਿੱਟੇ-ਚੁੱਟੇ ਵਾਲੇ ਕੋਈ ਲਟੇਰੇ ਕੋਟ ਕੇ ਸੱਟ ਜਗੀ ਕਿ ਮੈਂ ਗੁਰਸਿੱਖ ਬੰਦਾ ਜੀ ਜੋ ਗਰੀਬ ਮੈਂ ਗਰੀਬ ਪਰਿਵਾਰ ਹੈ ਜੀ ਮੇਰੀ ਜੋ ਵੀ ਸਹਾਇਤਾ ਕਰੋ ਮੈਂ ਛੋੜੇ ਆਸਰੇ ਨਾਲ ਹੀ ਆ ਜੀ ਮੈਨੂੰ ਹੁਣ ਤਾਂ ਕੋਈ ਮੇਰੇ ਰੋਟੀ ਟੋਕਾ ਦਾ ਵੀ ਮੇਰਾ ਬੁਰਾ ਹਾਲ ਹੋ ਗਿਆ ਪਿਆ ਜੀ ਬਾਕੀ ਮੇਰਾ ਘਰ ਦਾ ਹਾਲਤ ਵੇਖਿਆ ਜੀ ਆ ਵੇਖੀ ਜਾਨੇ ਜੀ ਤੁਸੀਂ ਕੀ ਹੈ ਕਿ ਜਿਵੇਂ ਨਾ ਜਿਵੇਂ ਕੋਈ ਨਾ ਕੋਈ ਜਰੂਰ ਮੇਰੀ ਸਹਾਇਤਾ ਕਰੋ ਜਿੰਨੀ ਵੀ ਸਰਦਾ ਹੁੰਦੀ ਹੈ ਕਿ ਮੇਰੇ ਛੋਟੇ ਛੋਟੇ ਬੱਚੇ ਹੈ ਜੀ ਪੋਤਰੀਆਂ ਪੋਤਰੇ ਕਿ ਮੇਰੇ ਵੀ ਪੈਰਾਪੂਰਾ ਦਾ ਬਹੁਤ ਬੁਰਾ ਹਾਲ ਹੈ ਪਿਆ ਜੀ 슈ਗਰ ਦਾ ਮਰੀਜ਼ ਐ ਐਕਸੀਡੈਂਟ ਮੇਰਾ ਵੀ ਹੋਇਆ ਦੋਵਾਂ ਅੱਖਾਂ ਦੇ ਲੈਂਸ ਪੈ ਗਈ ਮੈਂ ਕਮਾ ਕੇ ਵੀ ਨਹੀਂ ਕਿਸੇ ਪਾਸੋਂ ਲਾ ਸਕਦਾ ਜੀ ਮੈਨੂੰ ਉਹ ਮੇਰੇ ਬੱਚੇ ਤਾਂ ਹੀ ਆਸ ਮੇਂ ਹੁੰਦੀ ਵੀ ਉਹ ਆਵੇ ਜੀ ਤੇ ਲਿਆ ਕੇ ਆਟਾ ਗੋਟਾ ਲਾਵੇ ਅਸੀਂ ਰੋਟੀ ਟੋਕਾ ਪਕਾਈਏ ਸੰਗਤ ਜੀ ਬਾਪੂ ਜਗਰੂਪ ਸਿੰਘ ਜੀ ਆ ਇਹਨਾਂ ਦਾ ਮਲੋਟ ਦੇ ਰਹਿਣ ਵਾਲੇ ਆ ਇਹ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਆ ਆਪਾਂ ਇਹਨਾਂ ਤੋਂ ਪੁੱਛਦੇ ਇਹਨਾਂ ਦਾ ਬੱਚਾ ਗੁਰਦਾਸ ਸਿੰਘ ਜੋ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਦਾਖਲ ਪਿਆ ਪਿਛਲੇ 5-6 ਦਿਨ ਤੋਂ ਇਹ ਸਾਨੂੰ ਕਹਿ ਰਹੇ ਸੀ ਵੀ ਸਾਡੀ ਮਦਦ ਕਰ ਦਿਓ ਤੁਸੀਂ ਜਿੰਨੀ ਵੀ ਹੋ ਸਕਦੀ ਸਾਡੀ ਮਦਦ ਕਰੋ ਅਸੀਂ ਬਹੁਤ ਤੰਗ ਆ ਸੰਗਤ ਜੀ ਅੱਜ ਅਸੀਂ ਇਹਨਾਂ ਦੇ ਘਰ ਦੇ ਹਾਲਾਤ ਦੇਖਣ ਆਏ ਆ ਤੁਸੀਂ ਖੁਦ ਹੀ ਦੇਖ ਸਕਦੇ ਹੋ ਵੀ ਘਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਬਾਪੂ ਜੀ ਕੀ ਨਾਂ ਤੁਹਾਡਾ ਜੀ ਮੇਰਾ ਜਗਰੂਪ ਸਿੰਘ ਹੈ ਜੀ ਤੇ ਆਪਣੇ ਤੁਹਾਡਾ ਬੇਟਾ ਜਿਹੜਾ ਦਾਖਲਾ ਉਹਦਾ ਨਾਮ ਕੀ ਗਰਦਾਨ ਸਿੰਘ ਜੀ ਠੀਕ ਹੈ ਜੀ ਵੀਰ ਦੇ ਕਿੰਨੇ ਬੱਚੇ ਆ ਜੀ ਉਹਨੇ ਚਾਰ ਲੜਕੀਆਂ ਜੀ ਇੱਕ ਲੜਕਾ ਹੈ ਕਿ ਮੇਰੀ ਬਹੁਤ ਬੁਰੀ ਹਾਲਤ ਹੈ ਜੀ ਅੱਛਾ ਅੱਛਾ ਜੀ ਕਿ ਮੈਂ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਰਕੇ ਆ ਰਹੇ ਸੀਗੇ ਜੀ ਠੀਕ ਹੈ ਪਤਾ ਨਹੀਂ ਦਿੱਤੀ ਲਟੇਰੇ ਕੋਟ ਕੇ ਸੱਟ ਗਏ ਕਿ ਵੀ ਰਾਤ ਦਾ ਟਾਈਮ ਸੀਗਾ ਹਾਂ 10:30 ਦਾ ਟਾਈਮ ਸੀ ਰਾਤ ਦਾ ਜੀ ਅੱਛਾ ਅੱਛਾ ਜੀ ਵੀ ਲਟੇਰੇ ਪੈ ਗਏ ਕਿਉਂ ਨੂੰ ਸੱਟ ਗਏ ਜੀ ਠੀਕ ਹੈ ਠੀਕ ਉਹ ਤੋਂ ਕੁਝ ਪੈਸੇ ਸੀ ਜਿਹੜੇ ਜ਼ਰੀਦਾਰ ਕਰਕੇ ਉਹ ਵੀ ਖੋ ਕੇ ਲੈ ਗਏ ਚਾਹਲੂਪੁਰਾ ਲੱਗਿਆ ਇਹ ਝਾਕੇ ਹਸਪੀਟਲ ਹੈ ਜੀ ਇੱਥੋਂ ਉਹਨਾਂ ਨੇ ਸਾਨੂੰ ਰੈਫਰ ਕਰਤਾ ਅੱਜ ਸਾਡੇ ਕੋਲ ਕੀ ਲੈਬਰੀ ਕਰਦੇ ਆ ਹਾਂ ਲੈਬਰੀ ਕਰਦੇ ਆ ਜੀ ਠੀਕ ਹੈ ਤੁਸੀਂ ਵੀ ਕੋਈ ਕੰਮ ਤਾਂ ਹੁੰਦਾ ਕਰਦੇ ਆ ਬੈਠੋ ਤਾਂ ਕੁਝ ਨਹੀਂ ਹੁੰਦਾ ਜੀ ਮੈਨੂੰ ਤਾਂ ਉਹਨਾਂ ਦੇ ਮੂੰਹ ਹਨੀ ਤੇ ਬੱਚੇ ਸੀ ਝਾਕਰੇ ਵੀ ਆਊਗਾ ਆਟਾ ਕੋਟਾ ਲਿਆਊਗਾ ਅੱਛਾ ਆਟਾ ਵੀ ਮੋਲੇ ਲਿਆਉਂਦਾ ਜੀ ਆ ਕੇ ਫੇਰ ਰੋਟੀਆਂ ਬਗਾਉਣੇ ਅੱਛਾ ਉਹਦੇ ਉਸ ਟਾਈਮ ਤੇ ਬੈਠੇ ਰਹਾ ਸੀ ਤੁਸੀਂ ਸਿੱਧੇ ਜਗ੍ਹਾ ਤੋਂ ਨਹੀਂ ਬੈਠੇ ਕੀ ਗੱਲ ਹਾਂਜੀ ਛੱਡਾ ਮੇਰਾ ਐਕਸੀਡੈਂਟ ਹੋਇਆ ਸੀ ਜੀ ਦੋਵੇਂ ਅੱਖਾਂ 'ਚ ਲੈਂਚ ਵੀ ਪਿਆ ਠੀਕ ਹੈ ਸ਼ੂਗਰ ਵੀ ਹੈ ਮੈਨੂੰ ਜੀ ਅੱਛਾ ਅੱਛਾ ਐ ਸੁੱਡੇ ਪਏ ਜੀ ਸ਼ੂਗਰ ਨੇ ਹਾਂ ਬਾਪੂ ਤੇ ਵੀ ਵੇਖੋ ਸਵੇਲਿੰਗ ਹੋਈ ਪਈ ਆ ਪੈਰਾਂ 'ਤੇ ਬਾਪੂ ਤੁਸੀਂ ਵੀ ਆਪਦੇ ਟੈਸਟ ਟੂਸਟ ਕਰਾਓ ਆ ਬਹੁਤ ਜ਼ਿਆਦੇ ਸੁੱਜੇ ਪਏ ਆ ਪੈਰ ਤੁਹਾਡੇ ਠੀਕ ਹਾਂ ਮੈਂ ਤਾਂ ਹੀ ਸੀ ਕਰਨੀ ਐ ਮੈਂ ਇਹ ਆਣਾ ਵੀ ਮੇਰਾ ਵੱਟ ਵੱਟ ਕੋਈ ਫਰਕ ਨਹੀਂ ਆ ਸਾਰੇ ਨੂੰ ਕਣੀ-ਕਣੀ ਨਾਲ ਤਲਾਹ ਭਰ ਜਾਂਦਾ ਮੇਰਾ ਬੱਚਾ ਬੈਠੇ ਉੱਠੋ ਮੇਰੀਆਂ ਬਾਪੂ ਬਥੇਰੇ ਲੋਕ ਬਹੁਤ ਦਾਨੀ ਵੀਰ ਮੇਰੀਆਂ ਬੱਚੀਆਂ ਉਹਦੇ ਘਰ ਤੱਕ ਦਾ ਵੀ ਖਰਚਾ ਚੱਕ ਲੈ ਹਾਂਜੀ ਠੀਕ ਹੈ ਨਾ ਜੀ ਮਹੀਨਾਵਾਰ ਰਾਸ਼ਨ ਤੱਕ ਦੀ ਵੀ ਸੇਵਾ ਕਰ ਸਕਦੇ ਬਥੇਰੇ ਠੀਕ ਹੈ ਜੀ ਵੀਰ ਪਾਏ ਜੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ ਸਾਰੇ ਦੇ ਸਾਰੇ ਵੀ ਜੋ ਵੀ ਹੈ ਮੇਰੇ ਭੈਣ ਭਰਾ ਮੈਨੂੰ ਸੰਯੋਗ ਦੇਣ ਮੇਰਾ ਬੱਚਾ ਮਰ ਤੋਂ ਖਾਦੇ ਨੇ ਬਾਪੂ ਦੇ ਮੂੰਹ ਵੀ ਸੋਨ ਨਹੀਂ ਲਿਆ ਸਾਰੇ ਘਰ ਦੇ ਹਾਲਾਤ ਜੋ ਕਿ ਬਹੁਤ ਜਿਆਦੇ ਮੰਦੇ ਹਾਲ ਹੋਏ ਪਏ ਆ ਜੀ ਬਾਪੂ ਜੀ ਖੁਦ ਬਿਮਾਰ ਪਏ ਮੈਂ ਤਾਂ ਹੁਣ ਇਹਨਾਂ ਦੇ ਪੈਰਾਂ ਲਾ ਦੇਖਿਆ ਬਾਪੂ ਦੇ ਤਾਂ ਖੁਦ ਆਪ ਐਡਮਿਟ ਕਰਾਉਣ ਆਲਾ ਹਾਲ ਹੋਇਆ ਪਿਆ ਬਾਪੂ ਦਾ ਸੰਗਤ ਜੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਥੋੜੇ ਜੋ ਥੋੜੀ ਬਹੁਤੇ ਤੋਂ ਬਹੁਤੀ ਸੇਵਾ ਜ਼ਰੂਰ ਪਰਿਵਾਰ ਤੱਕ ਕਰੋ ਬਾਪੂ ਜਗਰੂਪ ਜੀ ਤੱਕ ਪਹੁੰਚਾਓ ਇਹਨਾਂ ਦੇ ਬੱਚੇ ਦਾ ਇਲਾਜ ਹੋ ਸਕੇ ਇਹਨਾਂ ਦੇ ਜਿਹੜੇ ਪੁੱਤ ਪੋਤਰੇ ਆ ਉਹਨਾਂ ਦਾ ਇਲਾਜ ਹੋ ਸਕੇ ਸੰਗਤ ਜੀ ਇਹਨਾਂ ਦੇ ਮੂੰਹ ਹੱਲ ਵੇਖ ਕੇ ਹੀ ਸੇਵਾ ਕਰ ਦਿਓ ਤੁਸੀਂ ਚਾਰ ਧੀਆ ਦਾ ਪਿਓ ਇੱਕ ਪੁੱਤ ਆ ਉਹਦੇ ਸੰਗਤ ਜੀ ਜੇ ਵੀਰ ਨੂੰ ਕੁਝ ਹੋ ਗਿਆ ਤਾਂ ਬਹੁਤ ਮੈਂ ਬੁਰਾ ਬੁਰਾ ਹਾਲ ਇਹਨਾਂ ਦੇ ਘਰ ਦਾ ਪਹਿਲਾਂ ਹੀ ਘਰ ਤੇ ਬਹੁਤ ਜਿਆਦੇ ਮਾੜੇ ਹਾਲਾਤ ਆ ਸੰਗਤ ਜੀ ਥੋੜੀ ਤੋਂ ਥੋੜੀ ਬਹੁਤੀ ਤੋਂ ਬਹੁਤੀ ਸੇਵਾ ਜ਼ਰੂਰ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ